ਪਤੀ ਨਾਲ ਮੋਟਰਸਾਈਕਲ ਤੇ ਜਾ ਰਹੀ ਔਰਤ ਦੇ ਪਿੱਛੇ ਪਏ ਲੁਟੇਰੇ, ਦੇਖੋ ਕਿਵੇਂ ਲਾਹੀਆਂ ਧੱਕੇ ਦੇ ਨਾਲ ਵਾਲੀਆਂ, ਧੱਕਾ ਦੇ ਕੇ ਸੁੱਟ ਦਿੱਤੇ ਹੇਠਾਂ, ਕਰ ਦਿੱਤੇ ਜ਼ਖਮੀ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰੋ ਤਾਂ ਜੋ ਹਰ ਕੋਈ ਘਰ ਦੇ ਵਿੱਚੋਂ ਨਿਕਲਦਾ ਹੈ ਤਾਂ ਸਾਵਧਾਨੀ ਜ਼ਰੂਰ ਵਰਤੇ। ਦੱਸ ਦਈਏ ਕਿ ਇੱਕ ਔਰਤ ਦੇ ਕੰਨਾਂ ਦੇ ਵਿੱਚ ਪਈਆਂ ਸੋਨੇ ਦੀਆਂ ਵਾਲੀਆਂ ਲਾਹੀਆਂ ਗਈਆਂ ਨੇ ਲੁਟੇਰਿਆਂ ਦੇ ਵੱਲੋਂ ਤੇ ਉਪਰੰਤ ਹੀ ਪਤੀ ਪਤਨੀ ਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਹੇਠਾਂ ਵੀ ਸੁੱਟ ਦਿੱਤਾ ਗਿਆ, ਜਿਸ ਦੇ ਵਿੱਚ ਦੋਨੋਂ ਜਣੇ ਜ਼ਖਮੀ ਹੋਏ ਨੇ। ਦੱਸ ਦਈਏ ਕਿ ਔਰਤ ਜਿਹੜੀ ਹੈ ਉਹ ਇੱਕ ਬਿਜਲੀ ਬੋਰਡ ਦੇ ਵਿੱਚ ਕਲਰਕ ਦੀ ਡਿਊਟੀ ਨਿਭਾ ਰਹੀ ਹੈ ਤਾਂ ਡਿਊਟੀ ਦੌਰਾਨ ਆਪਣੇ ਘਰ ਵਾਪਸ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਲੁਟੇਰੇ ਉਸਦੇ ਪਿੱਛੇ ਪੈ ਜਾਂਦੇ ਨੇ।
ਮੇਰਾ ਨਾਮ ਰਾਜਿੰਦਰ ਕੌਰ ਹੈ। ਮੈਂ P C R P S P C L ਦਫ਼ਤਰ ਵਿੱਚ ਕਲਰਕ ਵਜੋਂ ਸਰਵਿਸ ਕਰਦੀ ਹਾਂ ਅਤੇ ਅਸੀਂ ਪੰਜ ਵਜੇ ਛੁੱਟੀ ਤੋਂ ਬਾਅਦ ਮੇਰੇ ਪਤੀ ਮੈਨੂੰ ਨਾਲ ਲੈ ਕੇ ਵਾਪਸ ਆ ਆ ਰਹੇ ਸੀ ਘਰ ਨੂੰ, ਅਤੇ ਜਿਹੜਾ ਸੋਹਲ ਮੋੜ ਮੁੜਦਾ ਲਿਟਲ ਫਲਾਵਰ ਸਕੂਲ ਦੇ ਕੋਲ, ਉੱਥੇ ਦੋ ਜਾਣੇ ਮੋਟਰਸਾਈਕਲ ਦੇ ਪਿੱਛੇ ਪਿੱਛੋਂ ਹੀ ਸਾਡੇ ਆਣ ਕੇ ਅਤੇ ਉਹਨਾਂ ਨੇ ਮੇਰੇ ਧੌਣ ਨੂੰ ਘੁੱਟ ਕੇ ਵਾਲੀਆਂ ਲਾਹ ਲਈਆਂ ਨੇ ਦੋਨੋਂ ਪੈਟਰੋਲ ਪੰਪ ਦੇ ਕੋਲ।
ਠੀਕ ਆ। ਪੈਟਰੋਲ ਪੰਪ
ਅਤੇ ਬਾਅਦ ਵਿੱਚ ਉਹਨਾਂ ਨੇ ਨਾ ਸਾਡੇ ਮੋਟਰਸਾਈਕਲ ਨੂੰ ਲੱਤ ਮਾਰ ਕੇ ਅਤੇ ਸਾਡੇ ਬਹੁਤ ਸਾਰੀਆਂ ਸੱਟਾਂ ਲਾ ਦਿੱਤੀਆਂ। ਦਿੱਤੀ ਐਪਲੀਕੇਸ਼ਨ ਦਿੱਤੀ।
ਉਸ ਯੋਗ ਦੇ ਆਪਾਂ ਜਸਪਾਲ ਸਿੰਘ ਪਿੰਡ।